ਬਖਤੌਰ ਸੋ ਇੱਥੇ ਬਾਹਰ ਚੱਲ ਗਿਆ ਝੱਟ ਯਾਰ।
ਹੋਰ ਚੱਲ ਜੀ।
ਆ ਜਾ ਬਾਹਰ ਚੱਲ ਯਾਰ। ਹੋਰ ਕੀ ਹਾਲ ਚਾਲ ਆ ਫਿਰ?
ਠੀਕ ਆ। ਹੋਰ
ਤੇ ਕੱਲ ਕਿੱਧਰ ਗਿਆ ਸੀ? ਸਕੂਟਰ ਦੇ ਤੇ ਦੱਬੀ ਜਾਂਦਾ ਸੀ ਓਏ।
ਕੱਲ ਬਾਹਰ ਗਿਆ ਸੀ ਮੈਂ।
ਅੱਛਾ ਅੱਛਾ, ਮੈਂ ਆਖਾ ਕਿਤੇ ਜਾਣਾ ਜੀ ਮੇਲੇ ਤੇ ਗਿਆ।
ਨਾ ਨਾ, ਮੇਲੇ ਤਾਂ ਬਸ ਲੰਘ ਗਿਆ।
ਅੱਛਾ ਤੇ ਮੈਂ ਤਾਂ ਐਂ ਗੱਲ ਕਰਦਾ ਸੀ ਯਾਰ, ਖੇਤ ਨਾ ਚੱਲ ਜਾਈਏ, ਕਣਕ ਤੇ ਕਿਰਪਾਨਾਂ ਜਿਹੀਆਂ ਲੱਗਦੀਆਂ।
ਕਿਵੇਂ?
ਕਿਰਪਾਨਾਂ ਕਣਕ ਚ ਲੱਗ ਰਹਿੰਦੀਆਂ ਇਸ ਵੇਲੇ।
ਹਾਂ, ਧੁੰਦਾਂ ਤਾਂ ਜੇ ਪਈ ਜਾਂਦੀਆਂ, ਕਿਰਪਾਨਾਂ ਕਿੱਥੇ ਲੱਗ ਗਈਆਂ?
ਨਾ ਨਾ, ਗਾਈਆਂ ਦੀ ਗੱਲ ਆ ਯਾਰ, ਚਰਦੀਆਂ ਗਾਈਆਂ।
ਅੱਛਾ ਗਾਈਆਂ,
ਹਾਂ, ਕਣਕ ਖਾਂਦੀਆਂ ਯਾਰ।
ਬਾਗ ਚੱਲਾਂਗੇ, ਚੱਲੀਏ।
ਚੱਲ ਗਏ? ਆ ਜਾ ਯਾਰ, ਚੱਲ ਗਏ।
ਹੋਰ
ਜੱਗਣਾ ਪਈ ਕਿ ਤਾਂ ਸੱਟ ਖਾ ਲੈ।
ਕੱਲ ਮੀਂਹ ਪਿਆ।
ਆ ਕੱਲ ਬਾਰਿਸ਼ ਬਾਦਸ਼ਾਹ ਜਿਹਾ ਹੋ ਗਿਆ ਵਾਹ ਵਾਹ ਹਨਾ।
ਹਾਂ ਹਾਂ,
ਐ ਨੂੰ ਚੱਲ ਆ ਜਾ। ਕੱਲ ਬਾਰਿਸ਼ ਬਾਦਸ਼ਾਹ ਜਿਹਾ ਹੋ ਗਿਆ ਯਾਰ।
ਹੋਰ
ਤੇ ਤੂੰ ਉਹਦੇ ਕੱਲ ਗਿਆ ਸੀ ਮੇਲੋ ਕੰਨੀ ਫਿਰਦਾ ਸੀ, ਕੀ ਗੱਲ ਕਿਵੇਂ ਫਿਰਦਾ ਸੀ ਓਏ?
ਉਹ ਮੱਛ ਤੈਨੂੰ ਪਤਾ ਹੀ ਆ, ਤੈਨੂੰ ਪਤਾ ਹੀ ਆ ਨੇਰੇ ਦਾ ਕੰਮ ਧੁੰਦ ਚ ਕੀ ਹੁੰਦਾ।
ਹਾਂ, ਕਿ ਮਾਰਤਾ ਸੀ ਕਿਸੇ ਕੰਜਰ ਦਾ ਛੱਡ ਕਟੂਤਾ ਸਿਆਣਾ ਬਿਆਣਾ ਬੰਦਾ ਯਾਰ।
ਹਾਂ, ਉਹ ਛੜੇ ਬੰਦੇ।
ਕਿਵੇਂ ਸੁੱਤੇ ਪਏ ਹੋ ਆਵੜੀਓ?
ਨਾ ਯਾਰ, ਸੈੱਟ ਆ ਕੰਮ।
ਬਸ ਯਾਰ ਊਂ ਟੂਲੇ ਜਿਹੇ ਆਈ ਜਾਂਦੇ ਆ।
ਹੋਰ ਬੀੜੀ ਬੱਤੀ ਪਿਆ ਓਏ।
ਘਰੇ ਘੁਰੇ ਪੈ ਜਾ ਕਰੋ।
ਕੀ ਯਾਰ ਰੁਪਈਏ
ਘਰੇ ਜਾਈ ਨਹੀਂ ਹੁੰਦੀ, ਰਜਾਈ ਨਹੀਂ
ਹੈ?
ਚੜੇ ਜਾਣ, ਰਜਾਈ ਨਹੀਂ ਗਰਮ ਹੁੰਦੀ।
ਅੱਛਾ ਹੈਗੇ, ਚੱਕ ਲੋ ਇੱਥੋਂ ਕੁੱਤੀ ਕੱਤੀ।
ਹੋਰ ਉਹ
ਛਾਤੀ ਉੱਪਰ ਹੀ ਆ ਯਾਰ, ਕਿਤੇ ਚਾਰ ਜਾਣ ਆਪਣੇ ਬੈ- ਪਹੁੰਚਦਾ ਚੱਕਰ।
ਓਏ ਆ ਕਿਹੜੇ ਬੈਠੇ ਆ?
ਦੇਖ ਨਾ ਯਾਰ ਕਰੇ ਬੈਠੇ ਆ।
ਆ ਜਾ ਲੇਵੇ, ਬਾਅਦ ਚੱਲਦੇ ਆ।
ਮੈਨੂੰ ਲੱਗਦਾ ਅੰਬਲੀ ਆ ਯਾਰ।
ਅੰਬਲੀ ਬੰਦੇ ਆਈ ਮੇਰੇ ਧੁੰਦ ਚ।
ਉਹੀ ਨੇ ਆਪਣੇ ਪਿੰਡ ਵਾਲੇ ਸੰਤਾ ਬੰਤਾ।
ਟੂਟਾ ਲਵਾ, ਟੂਟਾ ਲਵਾ ਇੱਥੇ ਮੈਨੂੰ।
ਹਾਂ, ਸ਼ਾਂਤਾ ਦੇ ਬੰਤਾ ਇੱਕ ਨਾਲ ਦੂਜਾ ਬੈਠਾ ਅੰਡਰੂ।
ਇਹ ਤਾਂ ਬਜੀਤੇ ਦਾ ਮੁੰਡਾ ਯਾਰ।
ਆਹ ਕਿਹੜੇ ਤੁਰੇ ਜਾਂਦੇ?
ਹੋਰ ਬਾਬਾ?
ਠੀਕ ਆ ਠੀਕ ਆ, ਕਿਵੇਂ ਬੈਠੇ ਹੋ ਓਏ?
ਉਹ ਹੋਰ ਤਾਇਆ ਜੀ, ਬਸ ਠੰਡ ਹੈ।
ਕਿਵੇਂ ਅੱਖਾਂ ਜਾਂ ਮੀਚੀ ਬੈਠੇ ਹੋ? ਅੱਛਾ, ਤੇ ਮੈਂ ਤਾਂ ਐਂ ਗੱਲ ਕਰਦਾ ਸੀ, ਕਿਰਪਾਨਾਂ ਤਾਂ ਨਹੀਂ ਟੱਪੀਆਂ ਭਲਾ?
ਹੂੰ
ਕਿਉਂ ਬਾਬਾ ਝੇੜ ਕਰਦਾ? ਇਸ ਵੇਲੇ ਕਿਹੜੀਆਂ ਕਪੈਨਾਂ, ਇੰਨੀ ਤਾਂ ਧੁੰਦ ਪੈਂਦੀ ਆ, ਹੁਣ ਕਿਹੜਾ ਕਣਕ ਪੱਕ ਰਹੀ ਆ।
ਉਹ ਗਾਈਆਂ ਦੀ ਗੱਲ ਆ ਯਾਰ, ਕਣਕ ਨੂੰ ਗਾਈਆਂ ਪੈਂਦੀਆਂ ਚਰਦੀਆਂ ਇਸ ਵੇਲੇ।
ਓਏ ਉਹ
ਅੱਛਾ, ਉਹ ਤਾਂ ਨਹੀਂ ਹਲੇ ਟੱਪੀਆਂ।
ਚੱਪ।
ਬਾਕੀ ਤੁਸੀਂ ਗੇੜਾ ਗੂੜਾ ਮਾਰ ਆਓ, ਅਸੀਂ ਤਾਂ ਹੁਣੀ ਆ ਕੇ ਬੈਠੇ ਆ।
ਹਾਂ ਜਾਣਿਆ, ਤੁਸੀਂ ਪੀਂਦੇ ਹੋ ਬੀੜੀ ਬੱਤੀ?
ਨਾ ਆ ਦੋਨੇ ਪੀਂਦੇ ਆ, ਮੈਂ ਤਾਂ ਵੈਸ਼ਨੂੰ ਆ, ਤੈਨੂੰ ਪਤਾ ਆਪਾਂ।
ਹਾਂ, ਲੰਘੀਆਂ ਜ਼ਰੂਰ ਹੈ।
ਤੇ ਇਹਨਾਂ ਕੋਲੇ ਕੀ ਭਾਅ ਦਾ ਘਰੇ ਵਗ ਜਾ।
ਉਹ ਮੈਂ ਤਾਂ ਇੱਧਰ ਆਇਆ ਸੀ ਮਸ਼ੂਕ ਨਾਲ ਗੱਲ ਕਰਨ।
ਭੈਣ ਚੋਦ ਆਹ ਕਟੂਤ ਆਹ
ਸਾਲਾ ਮਸ਼ੂਕ ਦਾ ਘਰੇ ਪਈਦਾ
ਹਾਂ,
ਕਟੂਤਾ ਇਹਨਾਂ ਕੋਲੇ, ਆਹ ਕਟੂਤਾ।
ਇਸੇ ਕਿੱਤੇ ਮਾਰੇ ਅਮਰੀ ਬਹਿੰਦੇ ਮੇਰੇ ਸਾਲੇ ਦੋਨੇ।
ਉਹ ਮਹਾ ਇਹ ਵੀ ਦੋ ਮਿੰਟ ਲੈ ਲੈਂਦੇ ਆ ਸਵਾਦ।
ਕੀ ਪਤਾ ਕਾਹਤੋਂ ਬੈਠਾ ਯਾਰ, ਇਹਨਾਂ ਦਾ ਕੋਈ ਪਤਾ ਨਹੀਂ, ਇਹ ਹੋਰ ਵਾਸਤੇ ਵੀ ਹੋ ਸਕਦੇ ਆ।
ਉਹ ਅਸੀਂ ਤਾਂ ਤਾਇਆ ਠੰਡ ਸੇਕਦੇ ਆਂ।
ਅਮਰੀ ਦਾ ਮਾਰ ਵੀ ਖਾ ਸਕਦੇ ਆ।
ਹਾਂ, ਆ ਜਾ ਚੱਲ ਗਏ ਫਿਰ।
ਹਾਂ,
ਐ ਨੂੰ ਟੱਪ ਚੱਲ, ਸਿੱਧਾ ਹੋ ਚੱਲ ਗਏ।
ਇਹ ਬੜੇ ਆ ਨਾ ਬੁੜੇ ਜੇ, ਇਹ ਰੋਜ਼ ਹੀ।
ਹੋਰ ਅੱਧੀ ਰਾਤ ਨੂੰ ਵੀ ਨੀ ਟਿਕਦੇ।
ਹੋਰ
ਇਹ ਆਸ਼ਕ ਬਣਾ ਦੋਵੇਂ।
ਹੂੰ
ਹੈਂ, ਮੈਨੂੰ ਤਾਂ ਆਪ ਐਂ ਲੱਗਦਾ ਜਿਵੇਂ ਇਹ ਵੀ ਗਿੱਦੜ ਗੜਕੀ ਲਾਉਂਦੇ ਆ।
ਸ਼ੱਕ ਜਿਹਾ ਤਾਂ ਹੀ ਪੈਂਦਾ।
ਹੈਂ,
ਡੱਕ ਲੈਂਦੇ
ਚੱਲ ਆਪਣਾ ਕੀ ਲੈਣਗੇ।
ਹੂੰ।
ਆਪ ਤਿੰਨ।
ਹੈਂ ਬਾਈ, ਮੈਂ ਕਿਹਾ ਗੱਲਾਂ ਤਾਂ ਐ ਕਰਦੇ ਜਿਵੇਂ ਐਸਐਚਓ ਲੱਗੇ ਹੁੰਦੇ ਆ।
ਹੂੰ ਹੂੰ।
ਹਾਂ ਵੀ ਆਪ ਪੂਰੇ ਸੋਚੇ ਸਾਚੇ ਹੁੰਦੇ ਆ।
ਆਪ ਹੋਰ ਸਾਰੇ ਪਿੰਡ ਦੀਆਂ ਬੁੜੀਆਂ ਤੋਂ ਇਹ ਜੂਤ ਖਾਂਦੇ ਆ।
ਨਾ।
ਉਹਦੇ ਨੀ ਇਹਨੇ ਕੁੜੀ ਛੇੜਤੀ ਸੀ।
ਓਏ ਹੋਰ ਕੀ ਹਾਲ ਆ ਅਮਲੀਓ?
ਘਰੇ ਤਾਂ ਠੀਕ ਆ ਅਮਲੀਆਂ ਕਿਵੇਂ
ਠੀਕ ਹੈ ਭਰਾਵਾ, ਠੀਕ ਹੈ।
ਵਧੀਆ, ਹੋਰ ਕੀ ਬਣਦਾ ਬਣਾਉਂਦਾ?
ਐਵੇਂ ਕਹੇ ਲੱਗੇ
ਬਸ ਬਣਨਾ ਹੋਣਾ ਕੀ ਹੈ, ਕੰਧ ਤੇ ਬੈਠੇ ਆ।
ਕੰਧ ਤੇ ਬੈਠੇ ਹੋ, ਕੋਈ ਕੰਮ ਕਾਰ ਕਰਿਆ ਕਰੋ ਮੁੰਡਿਓ।
ਉਹ ਕੰਮ ਕਾਰ ਕੀ ਕਰੀਏ,
ਤੂੰ ਬਾਹਲਾ ਕੰਮ ਕਰਦਾ ਬਾਈ।
ਕੰਮ ਬਾਈ ਮੈਂ ਦੇਖ ਉੱਥੇ ਅਸੀਂ ਕੰਮ ਤੇ ਗਏ ਸੀ, ਅਸੀਂ ਕੰਮ ਤੋਂ ਆਏ ਆ।
ਤੇਰੇ ਤਾਂ ਝੋਲਾ।
ਦੇਖ ਮੈਂ ਆ ਡਰਾਈਵਰ ਬੰਦਾ, ਸੱਤ ਸਾਲ ਦੀ ਸਜ਼ਾ, ਦਸ ਲੱਖ ਰੁਪਈਆ, ਠੀਕ ਹੈ, ਜੇ ਕਿਤੇ ਐਕਸੀਡੈਂਟ ਹੁੰਦਾ
ਅੱਛਾ ਅੱਛਾ, ਠੀਕ ਹੈ।
ਅੱਛਾ
ਹੈ। ਮੇਰੇ ਕੋਲੇ ਚੱਲ ਜਿਵੇਂ ਮਰਜ਼ੀ ਆ, ਸਮਾਨ ਸੱਪਾ ਹੈਗਾ, ਠੀਕ ਹੈ।
ਹੂੰ।
ਅਮਲੀਓ ਹੋਰ ਦੱਸੋ ਕੀ ਹਾਲ ਚਾਲ ਤੁਹਾਡਾ?
ਬਸ ਠੀਕ ਹੈ ਵੀ।
ਹੈ ਤੂੰ ਵੀ ਬਾਈ ਉਹੀ
ਟਰਾਲਾ ਤੋਂ ਮੀਰਪੁਰ ਚੜੋ ਕੇ?
ਟਰਾਲਾ ਟਰਾਲਾ ਆਪਾਂ ਮੰਗਰੀ ਲਾਏ ਆਉਣੇ ਆ, ਆਪਦਾ ਘਰੇ ਖੜਾ ਹੈ, ਕੋਈ
ਅੱਛਾ।
ਹੈ ਬਾਈ, ਤੂੰ ਵੀ ਉਹੀ ਮਾਰੀ ਇੰਨਾ ਫੜਾ ਜਾਂ ਕਿਹੜਾ ਕੰਮ ਲੱਗਿਆ ਤੂੰ ਇੱਥੇ?
ਚੱਕਰ ਨਹੀਂ। ਹਾਂ ਬਈ, ਨਹੀਂ ਕੰਮ ਮੈਂ ਲੱਗਿਆ
ਨਰੇਗਾ ਦੇ ਕੰਮ ਤੇ ਜਾਨਾ ਤੂੰ, ਆਥਣ ਵੇਲੇ ਉੱਥੇ ਠੇਕੇ ਤੇ ਬੈਠਾ ਰਹਿਣਾ। ਹੁਣ ਆ ਗਿਆ ਤੂੰ ਅੱਠ ਵਜੇ ਇੱਥੇ, ਵੱਡਾ ਕਾਮੂ।
ਠੇਕੇ ਤੇ ਬਈ, ਜਾਣਾ ਪੈਂਦਾ ਫਿਰ ਆਪਦੇ ਦੇਖਣਾ ਪੈਂਦਾ ਗਾ, ਅਧੀਆ ਪਊਆ ਲੈਣਾ ਵੀ ਹੁੰਦਾ ਕੋਈ।
ਕੰਜਰ ਦਾ ਕੁਛ ਜਵਾਕਾਂ ਵਾਸਤੇ ਲੈ ਜਾ ਕਰ ਖਾਣ ਪੀਣ ਨੂੰ, ਆਪ ਤਾਂ ਤੂੰ ਪੀ ਲੈਣਾ ਰੋਜ਼।
ਜਮਾ ਨਹੀਂ, ਦਵਾਈ ਬਿਨਾ ਸਰਦਾ ਨਹੀਂ।
ਦਵਾਈ ਬਿਨਾਂ ਵੀ ਇੰਨਾ ਸਰਦਾ।
ਸਹੀ ਗੱਲ ਆ ਅਮਲੀ, ਸਹੀ ਗੱਲ ਆ।
ਇਹਨਾਂ ਨੂੰ ਕੀ ਪਤਾ ਹੈ ਭੋਲਿਆ।
ਹਾਂ,
ਸੌ ਸੌ ਦੋ ਸੌ ਦਾ ਭਰਜਾਈ ਨੂੰ ਵੀ ਕੁਛ ਦਵਾ ਦਿਆ ਕਰ।
ਤੇ ਟਰਾਲਾ ਕਿੱਥੇ
ਟਰਾਲਾ ਮਗਰ ਖੜਾਏ ਹੋਣੇ ਅਮਲੀ ਆਪਾਂ, ਆਪਣਾ ਉੱਧਰ ਖੜਾ ਗਾ, ਉਹ
ਕਿੱਥੇ
ਟੋਇਆ ਚ।
ਪਲਾਟ 'ਚ ਖੜਾ ਆਪਣਾ ਜਿਹੜਾ ਮਗਰ ਪਲਾਟ
ਉਹ ਟਰਾਲਾ ਨਾ
ਅੱਛਾ, ਮੈਂ ਗਿਆ ਟੋਇਆ ਚ।
ਖੜਾ।
ਟਰਾਲਾ ਇਹਦੇ ਕੋਲ ਬਲਦ ਰੇੜਾ ਹੋਊਗਾ ਜਿਹੜਾ ਇੱਥੇ ਫੜਾ ਮਾਰੀ ਜਾਂਦਾ ਇੱਥੇ।
ਆਮਲੀਆਂ
ਚੱਲ ਠੀਕ ਆ ਬਾਈ, ਫਿਰ ਮੈਂ ਤਾਂ ਘਰੇ ਜਾਣਾ, ਮੈਨੂੰ ਤਾਂ ਫੋਨ ਜਾ ਆ ਗਿਆ, ਫੋਨ ਆ ਗਿਆ,
ਚੱਲ ਚੱਲ ਮੁੰਡਿਆ ਤੂੰ ਜਾ, ਤੂੰ ਵਿਆਹ
ਚੱਲੇ।
ਫੋਨ ਆ ਗਿਆ ਫੋਨ।
ਬੜਾ ਮੁੰਡਾ ਹੈ।
ਅੱਛਾ,
ਮੈਂ ਤਾਂ ਤੇ ਹੈ ਓਏ।
ਹਾਂ ਜਾਣ ਦੇ, ਚੱਲ ਮੁੰਡੇ ਨੂੰ ਵਿਆਹ ਭਰਿਆ ਹੈਗਾ, ਫਿਰ ਵੀ ਹੁੰਦਾ ਹੀ ਆ ਬਾਈ।
ਚੱਲ ਜਾਣ ਦੇ ਘਰੇ। ਐ ਨੀ ਪਤਾ ਲਾਈਟ ਲੂਟ ਨਾ ਲੱਗਣਾ ਹੋਵੇ।
ਹਾਂ ਹੋਰ ਦੱਸੋ ਅਮਲੀਓ ਕੀ ਹਾਲ ਚਾਲ ਆ?
ਹੈਂ। ਬਸ ਠੀਕ ਠਾਕ ਹੈ, ਵਧੀਆ ਹੈ।
ਵਧੀਆ ਰਹਿੰਦੇ ਹੋ?
ਲੈ ਮਾਤਾ, ਘਰ ਮੇਰੇ ਪੱਕ ਘਰ ਵਾਲੇ ਤੇ ਭਲਾ ਦਾਰੂ ਨਹੀਂ ਛੱਡਦਾ, ਮੈਨੂੰ ਤਾਂ ਰੋਜ਼ ਹੀ ਕੁੱਟ-ਕੁੱਟ ਮਾਰ ਦਿੰਦਾ ਹੈਗਾ। ਤੇ ਅੱਜ ਮੈਂ ਤੇਰੇ ਨਾ, ਤੂੰ ਮੈਨੂੰ ਕਿਹਾ ਸੀਗਾ ਇੱਕ ਦਿਨ ਸੁਪਨੇ ਚ ਆਈ ਸੀਗੀ ਵੀ ਰਸਤੇ ਤੇ ਕਰ ਕੁਛ, ਤੇ ਮੈਂ ਲੈ ਮਾਤਾ ਤੇਰਾ ਸੱਚੇ ਮਨ ਨਾਲ ਅੱਜ ਕਰਦੀ ਆ। ਸੌਰੀ ਮਾਤਾ। ਲੈ ਮਾਤਾ, ਕਰਦੀ ਭਲਾ। ਲੈ ਮਾਤਾ, ਕਰੀ ਭਲਾ, ਅੱਗੇ ਤੋਂ ਸਾਡੇ ਘਰ ਚ ਦਾਰੂ ਕੱਢ ਦੇ। ਮੈਂ ਹੁਣ ਚੱਲੀ ਆ ਮਾਤਾ, ਠੀਕ ਆ? ਗਲਤੀ ਮਲਤੀ ਮਾਫ ਕਰੀ। ਠੀਕ ਆ ਮਾਤਾ। ਬੜਾ ਭੁੰਨਣਾ ਮੈਨੂੰ ਤਾਂ ਤੰਗ ਕਰਦਾ, ਸ਼ੁਕਰ ਹੈ।
ਕੋਈ ਵੀ ਆਈ ਬੈਠੇ ਰਹਿੰਦਾ ਸਾਰਾ ਦਿਨ ਯਾਰ।
ਓ ਜੋ
ਆਹ ਕਿਹੜੀ ਗੁੱਡੀ ਆਉਂਦੀ ਆ ਭਲਾ?
ਗੁੱਡੀ ਦਾ ਕਿਹੜੀ ਆ?
ਕਿਹੜੀ ਹੋਵੇ ਕਿਹੜੀ ਆ ਗੁੱਡੀ?
ਤੂੰ ਤੇ ਹੱਥ ਕਿਵੇਂ ਲਾਉਣਾ ਹੈ?
ਨਾ ਨਾ ਗੁੱਡੀ, ਉਹ ਪੁੱਛਿਆ ਕਿਹੜੀ ਆ ਇਹ, ਕਿਹੜੀ ਹੋਵੇ ਬਖਤੌਰ?
ਹੱਥ ਕਿਵੇਂ ਲਾਉਣਾ?
ਉਹ ਮੇਰੇ ਨਾਲ ਬਣਦੀ ਆ ਭੈਣ ਦੇ ਲੰਨ ਦੀ।
ਹੱਥ ਹੈ ਅਕਲ ਨਹੀਂ ਭੁੰਨਣਿਆ ਨੂੰ ਐ ਥੋੜਾ ਕੰਮ ਜਾ ਕੇ ਫਿਰ ਨੇੜੇ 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 ਕੀ ਕਰ ਹੈਂ?
ਨਾ ਗੁੱਡੀ, ਉਹ ਕਿਹੜੇ ਪਾਸੋਂ ਆਈ ਆ ਭਲਾ? ਨਾ ਨਾ ਗੁੱਡੀਆਂ ਗੱਲ ਚੋਂ ਪੈਣੀ ਆ।
ਆਏ ਨਾ ਆਏ ਨਾ ਕਰ।
ਗੱਲ ਪੈ ਰਹੀ ਆ ਹੈਂ?
ਭੈਣ ਦਾ ਜਰਾ ਬਖਤੌਰ ਇਹ ਮਰਵਾਊ ਓਏ।
ਭੁੰਨਣੇ ਅਕਲੀ ਮੱਤ ਨਹੀਂ ਚੌਰੇ
ਆਜਾ ਮੇਰਾ ਸਾਲੇ ਬਚ ਗਏ, ਬਚ ਗਏ, ਬਚ ਬਚ ਗਏ,
ਇਹ ਕਿਹੜੀ ਗੁੱਡੀ ਹੋਵੇ ਯਾਰ, ਇਹ ਗੱਲ ਪੈ ਗਈ ਯਾਰ।
ਚੌਰੇ ਆਦੀ ਮਾਂ ਨੂੰ ਛੇੜਦੇ ਚੌਰੇ।
ਬਚ ਗਏ, ਬਚ ਗਏ, ਬਚ ਗਏ ਭੈਣ।
ਵਾਸਤੇ ਸੀ ਬਖਤੌਰ ਸਿੰਘ ਕਿਹੜੀ ਹੋਵੇ?
ਭੱਜ ਲਾ, ਭੱਜ ਲਾ, ਭੱਜ।
ਉਹ ਭੈਣ ਦਾ ਜਰਾ ਆ ਕਾਰ ਚ ਵੱਜਿਆ ਓਏ।
ਹੇ ਬਾਬਾ, ਉਹ ਨਾ, ਉਹ ਤੂੰ ਨਾ ਗਿਆ, ਤੂੰ ਨਾ।
ਜਵਾਕ ਜਬੂ ਖੇਡ ਦਾਂਗਾ, ਕਿਹੜਾ ਟੂਨਾ ਯਾਰ।
ਉਹ ਮਾਫ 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 ਕਰ ਬਾਬਾ।
ਉਹ ਭੈਣ ਦਾ ਯਾਰਾ, ਤੂੰ ਤਾਂ ਹੱਥ ਵੀ ਲਾ ਲਿਆ, ਹੁਣ ਨੀ ਬਚਦਾ ਤੂੰ।
ਉਹ ਤੂੰ ਨਾ ਹੈ
ਟੂਨਾ ਨੂੰ ਹੱਥ ਲਾ ਲਿਆ, ਹੁਣ ਨੀ ਬਚਦਾ ਤੂੰ ਪੱਕਾ ਯਾਰ।
ਪੱਕਾ ਆ ਵੀ ਪੱਕਾ ਰਹੀ ਆ।
ਇਹ ਤਾਂ ਕੰਜਰ ਦਾ ਮੂੰਹ ਤੇ ਕਰਦੇ ਜੇ ਮੂੰਹ ਤਾਂ ਰਿਹਾ ਤੈਨੂੰ ਤੇ ਮੈਂ ਕਰਾਂ ਕਰਦਾ, ਮੈਂ ਕਰਦਾ।
ਤੂੰ ਕਾ ਦੋਨੇ ਕਰ ਦਿੰਦੇ ਆ।
ਉਹ ਮੂੰਹ ਤੇ ਮੂੰਹ ਤੇ ਕਰਦੇ ਉੱਤੇ ਕਹਿੰਦੇ ਹੁੰਦਾ ਸਾਉਣ ਹੁੰਦਾ, ਫਿਰ ਲੱਗਦਾ ਨਹੀਂ ਟੂਨਾ।
ਹਾਂ, ਉਹ ਲੈ ਜਾ,
ਕਰਦਾ ਤੂੰ, ਮੈਂ ਕਰਦਾ ਯਾਰ, ਕਿਉਂ ਚਿਰ ਕਰਦਾ ਯਾਰ?
ਉਹ ਉਹ ਲੈ ਜਾ।
ਪਰੇ ਹੋ ਜਾ ਯਾਰ, ਇਧਰੋਂ ਫੁੱਲਟੂ ਦੇਖ ਲੇਗਾ ਯਾਰ।
ਅਰੇ ਅਰੇ ਅਰੇ, ਬਚ ਬਚ ਬੁੱਝ ਗਿਆ, ਬੁੱਝ ਗਿਆ।
ਗਿੱਲਾ ਹੋ ਗਿਆ ਹੁਣ, ਹੁਣ ਨਹੀਂ, ਹੁਣ ਅਸਰ ਨਹੀਂ ਕਰਦਾ ਤੈਨੂੰ ਟੂਨਾ, ਪੱਕਾ ਗੱਲ ਹੈ ਯਾਰ, ਨਿਸ਼ਾਨੀ ਹੈ।
ਅੱਛਾ, ਹੋਰ ਟੇਕਣਾ ਮੱਥਾ।
ਮੱਥਾ ਟੇਕਣਾ ਬਖਸ਼ਾ ਆ ਜਾ ਕੰਜਰ ਦਾ, ਟੂਨੇ ਤੇ ਪੰਗਾ ਲੈ।
ਐ ਮੁਸ਼ਕ ਮੋਚਦੀ ਮਾਰੀਆਂ ਨੇ ਤੇਰੇ ਲਈ ਹੈ।
ਮੈਨੂੰ ਲੱਗਦਾ ਤੇਰੇ ਤੇ ਆ ਗਈ ਭੂਤਨੀ ਓਏ, ਭੂਤਨੀ ਚੜ ਗਈ ਤੇਰੇ ਤੇ।
ਨਾ ਨਾ,
ਐਸੇ ਵਾਲਾ ਕਿਹੜਾ ਕਰਦਾ ਯਾਰ?
ਕੋਈ ਕਾਕੇ ਗਈ ਆ।
ਦਿਨ ਖੜਾ ਯਾਰ, ਦਿਨ ਤਿਆਰੇ ਕਰ ਗਈ।
ਹਨੇਰਾ ਦੇਖ ਕਿੰਨਾ ਹੋ ਗਿਆ।
ਕੀ ਪਤਾ ਯਾਰ ਇਹ ਟੂਣਾ ਕਰਨਾ ਇਸੀ ਮੇਰੇ ਸਹੁਰੇ ਜੋ ਹੈ।
ਉਹ ਆਪਣੇ ਹੁੱਜਾਂ ਲਾਈਆਂ ਨਾ, ਆਪਣੇ ਹੁੱਜਾਂ ਹੀ ਪੈਂਦੀਆਂ ਰਹਿਣਗੀਆਂ।
ਹਾਂ, ਇਹ ਟੂਣਾ ਕੰਜਰ ਦਾ ਪੰਗਾ ਹੀ ਲੈ ਜਾ ਪਤਾ ਯਾਰ।
ਆ ਜਾ ਘਰੇ ਚੱਲੀਏ।
ਬਹੁਤ ਕਰ ਰਿਸਕ ਚੱਲ ਗਏ ਹਨਾ, ਮਗਰ ਨਾ ਦੇਖੀ ਹੁਣ ਯਾਰ।
ਹੋਰ ਹੈ
ਭੈਣ ਦਾ ਯਾਰ ਪੰਗਾ ਹੀ ਲੈ ਜਾ।
ਤੂੰ ਹੀ ਮਾਰ ਭਰਾ, ਚੱਲ ਘਰੇ ਚੱਲ।
ਮੈਂ ਕਹਿੰਦਾ ਆ ਜਾ ਘਰੇ, ਮੁੜ ਚੱਲ ਗਏ। ਆ ਜਾ ਭੈਣ ਦੀ ਲੱਕੜ ਖੈਰ, ਕਿਹੜੀਆਂ ਗਾਈਆਂ ਯਾਰ।
ਹੋਰ ਬਸ ਤੂੰ ਹੀ ਮਾਰ ਸਾਲਾ ਦੇਸੀ ਕਪੈਨਾਂ ਦਾ।
ਭੈਣ ਚੋਦ ਪੰਗਾ ਪੰਗਾ ਹੀ ਪੈ ਗਿਆ ਯਾਰ ਇਹ ਤਾਂ ਜਾਨੋ ਜੀ ਹਨਾ। ਮੈਨੂੰ ਆਇਆ ਤੇਰੇ ਤੇ ਨਾ ਚੜ੍ਹ ਚੜੈਲ ਚੜਕਤਾ।
ਦੇਖਿਆ ਇਹ ਤਾਂ ਦੇਸੀ ਕਪੈਨਾ।
ਹਾਂ ਦੇਖਿਆ, ਛੜਾ ਖੇਤ ਗੇੜਾ ਮਾਰ ਕੇ ਆਇਆ, ਦੇਖ ਕੇ ਦੇਖ
ਹੋਰ ਠੀਕ ਆ,
ਅੱਛਾ ਹਾਂ ਵਧੀਆ।
ਦੇਖਿਆ।
ਜਾਣੇ ਜੇ ਕਿੱਧਰੋਂ, ਮੈਂ ਤੁਹਾਡੀ ਕਰਤੂਤ ਦੇਖ ਲਈ।
ਕਿਹੜੀ ਕਟੂਤ?
ਪਾਈਆਂ ਘਰੇ
ਇੱਥੇ ਨਹੀਂ ਇੱਕ ਦੇਸੀ ਕਪੈਨ ਚੱਲ ਰਹੀ ਸੀਗੀ,
ਹੈ।
ਨਾ ਨਾ, ਕਿਹੜੀ ਦੱਸੀ ਓਏ?
ਇੱਥੇ ਤੁਹਾਡੇ ਜੂਤ ਪਈ ਜਾਂਦੇ ਸੀ ਬੁੜੀ ਤੋਂ।
ਉਹ ਨਹੀਂ ਯਾਰ, ਆਪਣੀ ਪਿੰਡ ਦੀ ਕੁੜੀ ਸੀ, ਉਹਨੂੰ ਛੱਡਣ ਗਏ ਸੀ।
ਕਿਹੜਾ ਕਹਿੰਦਾ?
ਪਿੰਡ ਦੀ ਕਿਉਂ ਸੀ ਛੇੜਦੇ ਸੀ ਉੱਥੇ ਤੁਸੀਂ ਬੜਾ,
ਉਹ ਤਾਂ ਮਾਰੀ ਰਸਤਾ ਪਟਕ ਗਈ ਉੱਥੇ, ਰਸਤਾ ਪਟਕ ਗਈ ਜਾਂ ਨਾ ਉਹਨੂੰ ਦੱਸਦਾ ਸੀ ਆਏ ਨੂੰ ਵਗ ਜਾ।
ਕਿ ਉੱਥੇ ਤੁਸੀਂ ਸਾਨੂੰ ਬੜਾ ਸਮਝਾਉਂਦੇ ਸੀ, ਇੱਥੇ ਤੁਸੀਂ ਆਪ ਹੀ ਜੂਤ ਖਾ ਲਏ।
ਨਾ ਨਾ, ਕਿਹੜਾ ਝੂਠ ਖਾਧਾ ਯਾਰ, ਮਰੀ ਜਾਂਦਾ
ਇਹ
ਜੂਤ ਖਾਦੇ ਆ ਤੇਰੀ ਢੂਈ ਇੱਧਰ ਦੇ ਆ ਮੋਢੇ ਤੇਰੀ ਮਿੱਟੀ ਲੱਗ ਰਹੀ ਜੂਤ
ਪਕਾਈ ਯਾਰ। ਆ ਬਖਤੌਰ ਤੋਂ ਪੁੱਛ ਲੈ ਯਾਰ। ਕਾਲੀ ਮਿੱਟੀ ਤੇ ਕਣਕ ਤੇ ਤਾਰਾ ਦੇਖਦਾ ਸੀ, ਉੱਥੇ ਲੱਗੀ ਮਾਰੀ ਮੋਟੀ।
ਆ। ਚੱਪਲ ਤਾਂ ਤੇਰੇ ਛਪੀ ਪਈ ਆ,
ਕਾਲੀ ਚੱਪਲ ਛਪੀ ਪਈ ਆ ਚੌਦਾ ਲਾਜ ਦਾ।
ਆ ਰਿਲੈਕਸੋ ਦੀ ਚੱਪਲ ਛਪੀ ਪਈ ਆ ਤੇਰੇ।
ਗੱਲ ਸੁਣ, ਗੱਲ ਸੁਣ ਲੈ, ਗਾਂ ਨਾ ਗੱਲ ਕਰਦੀ ਭੈਣ ਦਾ ਯਾਰਾ,
ਹਾਂ ਹਾਂ
ਰੌਲਾ ਨਾ ਪਾਈ।
ਉਹ ਗੱਲ ਸੱਚੀ ਹੈ ਨਾ ਬਾਬਾ?
ਗੱਲ ਸੱਚੀ ਆ ਭੈਣ ਦਾ ਯਾਰਾ। ਗਾਂ ਨਾ ਰੌਲਾ ਪਾ ਦੀ ਕਿਸੇ ਨੂੰ ਦੱਸਦੀ, ਪੰਚ ਬਦਨਾਮੀ ਹੋ ਜਾਂਦੀ ਆ।
ਨਾ ਨਾ ਬਸ ਕੱਲੀ ਤਾਈ ਨੂੰ ਦੱਸੂਗਾ।
ਤਾਈ ਨੂੰ ਸਾਲਾ ਚਾਹੀਦਾ।
ਨਾ ਨਾ,
ਗ- ਗੱਲ ਸੁਣ ਲੈ, ਬੰਦੇ ਦਾ ਪੁੱਤਰ ਬਣ ਕੇ ਤੈਨੂੰ ਤੈਨੂੰ
ਤੇ ਤੁਸੀਂ ਤੁਸੀਂ ਮੇਰੀ ਤਾਈ ਨੂੰ ਧੋਖਾ ਦੇਈ ਜਾਂਦੇ, ਤੁਸੀਂ ਹੋਰ ਜਨਾਨੀਆਂ ਛੇੜੀ ਜਾਂਦੇ ਇੱਥੇ।
ਉਹ ਸਾਇਨ ਮੇਰੀ ਗੱਲ ਸੁਣ, ਤਾਂ ਜਾਂਦੇ ਸੀ ਸਾਡੇ ਗੱਲ ਪੈ ਗਈ ਮੱਲੋ ਮੱਲੀ ਜਾਣਿਆ।
ਆਹ ਨੀ ਕਹਿੰਦਾ ਸੀ ਹਾਏ ਹਾਏ ਮੇਰੀ ਲਾਲ ਪਰੀ, ਮੈਂ ਇੱਥੇ ਹੀ ਲੁਕਾ ਬੈਠਾ ਸੀ ਚੱਠੇ ਕੋਲ।
ਓਏ ਤਾਂ ਊਂ ਗੱਲ ਕਰਦਾ ਸੀ ਯਾਰ, ਇਹਨੂੰ ਜਾਣੋ ਦੀ ਭੁਲੇਖਾ ਪੈ ਗਿਆ, ਜਾਣਦੀ ਸੀ ਇਹਨੂੰ ਕੋਈ ਉਸ ਦਾ ਝੋਲਾ ਪੈ ਗਿਆ ਹੋਰ ਸੀ ਜਾਣੋ ਦੀ।
ਉਹ ਤੁਸੀਂ ਕਈ ਦਿਨ ਹੋ ਗਏ ਸੁੱਕੇ ਟੱਪ ਕੇ, ਤੁਹਾਨੂੰ ਛਿੱਤਰਾਂ ਦੀ ਲੋੜ ਸੀ, ਬਸ ਉਹ ਤੁਸੀਂ ਖਾ ਲਏ ਹੁਣ ਕਈ ਦਿਨ।
ਕਾਹਦਾ ਛਿੱਤਰਾਂ ਦੀ ਲੋੜ ਆ ਸੀ? ਛਿੱਤਰ ਖਾਂਦਾ ਯਾਰ, ਕਮਾਲ ਕਰਦਾ ਤੂੰ ਯਾਰ।
ਹੋਰ ਛਿੱਤਰ ਹੀ ਖਾਣੇ, ਉਧਰ ਤੁਸੀਂ ਸੱਥ ਚ ਖਾ ਲਏ ਛਿੱਤਰ।
ਕਿਹੜਾ ਖਾਂਦਾ?
ਮੈਂ ਕਹਿੰਦਾ ਮੈਂ ਆਪਦੀ ਅੱਖੀ ਦੇਖਿਆ।
ਇਹ ਆਪ ਇਹ ਇਹ ਆਪ ਖਾਂਦਾ ਮੁਕੰਦ।
ਮਰੀ ਜਾਂਦਾ ਪਕਾਈ ਯਾਰ ਬਖਤੌਰ ਯਾਰ। ਗਾਂ ਨਾ ਗੱਲ ਕਰਦੀ ਸ਼ੇਰ ਬਣ ਕੇ, ਚੰਗਾ ਪੁੱਤ।
ਚੱਲ ਠੀਕ ਆ, ਫਿਰ ਐਂ ਕਰ
ਹਾਂ, ਤੈਨੂੰ ਤੜਕੇ ਮੈਂ ਸੌ ਰੁਪਿਆ ਦਊਂ, ਚੰਗਾ।
ਹੁਣੀ ਦੇ
ਹੁਣ ਹੈ ਨਹੀਂ ਯਾਰ, ਉਹ ਤਾਂ ਬਸੂਆ ਘਰੇ ਰਹਿ ਗਿਆ, ਬਸੂਆ ਚ ਪਏ ਸੀ ਯਾਰ, ਹੁਣ ਦੇ ਦਿੰਦੇ ਕਿਹੜੀ ਗੱਲ ਸੀ।
ਚਾ ਫਿਰ ਤੜਕੇ ਆਉਂਗਾ ਮੈਂ ਅੱਡੇ ਤੇ, ਜੇ ਨਾ ਦਿੱਤੇ ਮੈਂ ਸਾਰੇ ਪਿੰਡ 'ਚ ਗੱਲ ਦੱਸ ਦੂੰ ਵੀ ਤੁਸੀਂ ਜੂਤ ਖਾਦੇ ਆ।
ਤੜਕੇ ਤੜਕੇ ਲਾ। ਹਾਂ, ਗੱਲ ਨਾ ਗਾਂ ਕਰਦੀ, ਤੀਜੇ ਬੰਦੇ ਕੋਈ ਗੱਲ ਨਾ ਜਾਵੇ, ਆਪਣੇ ਤਿੰਨਾਂ ਚ ਰਵੇ ਬਸ।
ਬਸ ਠੀਕ ਆ, ਜੇ ਤੁਸੀਂ ਨਾ ਪੈਸੇ ਦਿੱਤੇ ਤੇ ਮੈਂ ਸਾਰੇ ਪਿੰਡ 'ਚ ਰੌਲਾ ਪਾ ਦੂੰ।
ਬਗਾਨੇ ਨਾ ਨਾ ਭੈਣ ਦਾ ਯਾਰ, ਬੇਇੱਜ਼ਤੀ ਹੋ ਜਾਂਦੀ ਆ ਪਿੰਡ ਚ।
ਅਦੇ ਯਾਰ ਹੈ ਕਿਹੜੀ ਸੀ ਉਹ ਪਰੀ, ਬੜੀ ਸੋਹਣੀ ਸੀ।
ਟਲਦਾ ਹਲੇ ਤੂੰ ਫੇਰ ਵੀ ਨਹੀਂ, ਫੇਰ ਮੈਂ ਲੱਗਦਾ
ਓਏ ਜੂਤ ਭਾਂਦੇ ਕਿ ਨਹੀਂ ਫਿਰਦੇ ਨਾ, ਗਾਹਕ ਨਹੀਂ ਟਲਦਾ ਹੁੰਦਾ ਕਿਤੇ ਵਾਸਤੇ ਗਾਹਕ ਤੋਂ।
ਨਾ ਨਾ ਗਾਹਕ ਤਾਂ ਫਿਰ ਕੱਲ ਨੂੰ ਇਹੋ ਜਿਹੇ ਵੇਲੇ ਫੇਰ ਆ ਜੀ।
ਬਹੁਤ ਸੋਹਣੀ ਸੀ ਤਿਲਕ।
ਨਾ ਨਾ ਸ਼ਰਾ ਤਾਂ ਪਾਗਲ ਆ ਯਾਰ, ਉਹ ਮਰੀ ਜਾਂਦਾ ਯਾਰ।
ਅੱਛਾ
ਐਉਂ ਤੇਰੇ ਸ਼ਾਨ ਚ ਸੀ ਭਲਾ, ਕਿੱਥੋਂ ਦੀ ਸੀ ਓਏ?
ਸਿਆਣ ਚ ਤੁਸੀਂ ਕੀ ਲੈਣਾ, ਹੁਣ ਤਾਂ ਤੁਸੀਂ ਟੰਬੇ ਖਾਦੇ, ਤੁਸੀਂ ਸਿਆਣੀ ਨਹੀਂ।
ਨਾ ਨਾ, ਉਹ ਅਸ ਤਾਂ ਗੱਲ ਕਰਦਾ ਵੀ ਬਗਾਨੇ ਪਿੰਡ ਦੀ ਸੀ।
ਬਗਾਨੇ ਪਿੰਡ ਦੀ ਤਾਂ ਮੈਂ ਤਾਂ ਆਪਣੀ ਦੇਖੀ ਕਦੇ।
ਆ ਜਾ ਬਖਤੌਰ ਸੋਈ ਮਰੀ ਜਾਂਦਾ ਯਾਰ।
ਬਾਕੀ ਸਿਰੇ ਮੈਂ ਕੱਲ ਨੂੰ ਇੱਥੇ ਹੀ ਫੇਰ ਤੁਹਾਡਾ ਮੇਲ ਹੋ ਜੂ।
ਸਾਡੇ ਤਾਂ ਸੈਂਡਲਾਂ ਦੇ ਨੰਬਰ ਦੇਖ ਰਹੇ ਵੀ ਕਿੰਨੇ ਨੰਬਰ ਛਪੇ ਹੈਗੇ
ਆ ਜਾ ਯਾਰ
ਆ ਸੱਤ ਸੱਤ ਨੰਬਰ ਦਾ, ਚੱਲ ਕੱਲ ਨੂੰ ਆ ਜਾਓ ਇੱਥੇ ਹੀ ਅੱਠ ਵਜੇ ਫੇਰ ਆਊਗੀ।
ਆ। ਚੰਗਾ ਸ਼ਰਾ, ਜਾ ਕਰ ਨੂੰ ਫਿਰ।
ਠੀਕ ਆ ਠੀਕ ਆ।
ਚੰਗਾ ਚੰਗਾ, ਆ ਜਾ ਆ ਜਾ ਬਖਤੌਰ ਸੋ, ਟੱਪ ਚੱਲਿਆ ਭਾਂਦਾ ਯਾਰ, ਇਹ ਤਾਂ ਫਾਨਾ ਹੀ ਛੱਡਦਾ ਓਏ।
ਭਾਈਆ। ਇਹ
ਬਖਤੌਰ ਸੋ ਜਵਾਕ ਜਾ ਗਾਂ ਨਾ ਗੱਲ ਕਰਦਾ ਯਾਰ।
ਮੈਨੂੰ ਚਿੰਤਾ ਟੂਣੇ ਦੀ ਵੀ ਆ ਭਰਾਵਾ।
ਤੂੰ ਨਾ ਦੀ ਤਾਂ ਚਿੰਤਾ ਹੈਗੀ ਆ, ਤੂੰ ਹੱਥ ਲਾ ਲੈ ਜਾਂ ਤੇਰਾ ਤਾਂ ਰਾਤ ਪਰਾਤ ਚੜ ਗਈ ਚੜੇਲ ਤੈਨੂੰ ਲੈ ਡਿੱਗੂ, ਤੈਨੂੰ ਲਊ ਲੱਕੋਂ ਪੱਕਾ ਹੀ ਲਊ ਯਾਰ।
ਹੈ ਪੱਕਾ ਭਾਈ।
ਜਦੋਂ ਹੱਥ ਤੂੰ ਲਾ ਜਾ ਯਾਰ, ਤੈਨੂੰ ਤਾਂ ਹੱਥ ਨਹੀਂ ਲਾਈਦਾ ਯਾਰ।
ਚਾਦਰਾ ਤਾਂ ਤੇਰਾ ਵੀ ਲੱਗਿਆਗਾ ਮਾੜਾ ਜਿਹਾ।
ਮੈਂ ਸੁਣੀ ਆ ਗੱਲ, ਮੇਰਾ ਬਾਪੂ ਦੱਸਦਾ ਹੁੰਦਾ ਕਰਾਂ ਦੀ, ਇੱਥੇ ਘੱਗਰਾ ਚੱਕ ਭੂਤਨੀ ਰਹਿੰਦੀ ਐ।
ਹਾਂ, ਆਪਾਂ ਉਹ ਕਕਰ ਚੱਕ, ਆਪਾਂ ਚਾਦਰਾ ਚੱਕ ਕਰ ਲਾ।
ਚਾਦਰਾ ਕਿਹੜਾ ਤੈਨੂੰ ਮੈਨੂੰ ਲੱਗਦਾ ਰਾਤ ਨੂੰ ਸੁਪਨੇ ਚ ਆ ਕੇ ਤੰਗ ਕਰੂ ਬੈ ਗਿਆ।
ਹੈ
ਤੂੰ ਸੁਪਨੇ ਚ ਦੇਖੀ ਤੈਨੂੰ ਦੇ ਦਿੰਦੀ ਚੌਰ।
ਪੱਕਾ।
ਅੱਜ ਤੇ ਘੁੰਗਰੂ ਜਿਹਾ ਛਣਕ ਜਾ ਓਏ।
ਬਾਜ ਤਾਂ ਮੈਨੂੰ ਵੀ ਸੁਣਦੀ ਆ।
ਭਾਂਦਾ ਜਰਾ ਊਂ ਨਾ ਉਹ ਦੇਖੋ ਅੱਖਾਂ ਜਗਦੀਆਂ।
ਹਾਂ,
ਆ ਜਾ ਇਹਨੂੰ ਟੱਪ ਚੱਲ ਭਾਂਦਾ ਜਰਾ, ਮੈਨੂੰ ਲੱਗਦਾ ਮੂੰਹ ਨਹੀਂ ਹੋ ਗਿਆ ਬਾਹਰ। ਇਹ ਚੂਨੇ ਵਾਲਾ ਤੈਨੂੰ ਚੱਕ ਖਾਲੀ ਹੌਲੀ ਤੁਰਦਾ ਬਾਈ ਜਾ। ਮੈਨੂੰ ਲੱਗਦਾ ਚੂਨੇ ਵਾਲਾ ਭਾਂ ਚੋਦਾ ਆ ਗਿਆ ਉੱਤੇ ਡਿੱਗੀ ਆ ਡਿੱਗੀ ਚੜੇਲ। ਚੱਲ ਬਖਤੌਰ ਤੋਂ ਹੁਣ ਤਾਂ ਬਾਬਾ ਦੂਰ ਆ ਗਿਆ, ਹੌਲੀ ਤੁਰ ਜਾ।
ਆ ਗਿਆ ਆ ਗਿਆ ਕੰਮ।
ਹੁਣ ਤਾਂ ਡਰ ਵਾਲੀ ਗੱਲ ਨੀ ਭਾਂ ਜਾ ਯਾਰ, ਮੇਰਾ ਤਾਂ ਦਿਲ ਕੰਬੀ ਜਾਂਦਾ ਓਏ।
ਮੇਰੇ ਲੱਤਾਂ
ਕਿਹੜੇ ਆਉਂਦੇ
ਆ ਕਿਹੜੇ ਭੱਜਿਆ ਹੋਇਆ? ਓ ਬਾਬਾ ਮਕਾਨ ਕਿੱਧਰ ਭੱਜਿਆ ਹੋਣਾ ਤੂੰ?
ਆਓ ਅੱਛਾ ਨਾ, ਖੇਤੋਂ ਆਇਆ, ਖੇਤੋਂ ਯਾਰ, ਗਾਈਆਂ ਜਾਂ ਮੋੜ ਦੇ ਦਮ ਪੱਚਾ ਗਿਆ।
ਦਾਮ ਕੋਲ ਹੋਰ ਕਰਕੇ ਆਇਆ, ਮੰਨ ਜੋ।
ਨਾ ਨਾ,
ਨਾ ਨਾ, ਹੋਰ ਤਾਂ ਕੀ ਕਰਨਾ ਯਾਰ।
ਆ ਤੈਨੂੰ ਮੁੜਕਾ ਆਈ ਤਾਂ ਠੰਡ ਚ ਮੰਨ ਜਾ।
ਉਹ ਕਾਹਨੂੰ ਯਾਰ, ਉਹ ਨਹੀਂ ਯਾਰ,
ਇਹ ਤਾਂ ਐ ਸੀ ਕਿ ਗਾਂ ਗਾਂ ਵੱਜੀ ਪਹਿਲੇ ਕਿੱਲੇ ਮੂੰਹ ਦੀ ਹੋ ਕੇ ਭੱਜ ਕੇ ਫ- ਘੇਰ ਕੇ ਲਿਆਉਂਦਾ ਸੀ ਵਾ। ਉਹ ਤਾਂ
ਜਿਹੜੇ ਸਾਹ
ਆ
ਕਰਕੇ ਨਾ
ਧੋਤੀ ਚ
ਪਸੀਨਾ ਆ ਰਿਹਾ ਇਹਨੂੰ ਦੇਖ।
ਉਹ ਇਹਦਾ ਦਮ
ਹਾਂ
ਨਹੀਂ ਨਾ।
ਨਿਖੜ ਗਿਆ ਸ਼ਰਾ ਆ ਬਲਜਿੰਦਰਾ।
ਆ ਇਹਦਾ ਰੰਗ ਪੀਲਾ ਪੈਣ ਲੱਗ ਗਿਆ ਇਹਦਾ।
ਹੋਰ ਤਾਂ ਕੋਈ- ਨਾ ਬਲਜਿੰਦਰ ਨਾ ਬਲਜਿੰਦਰਾ, ਹੋਰ ਤਾਂ ਕੋਈ ਗੱਲ ਨਹੀਂ, ਗਾਂ ਮੋੜਦਾ ਸੀ ਬਖਤੌਰ ਉੱਤੋਂ ਦੀ ਹੋ ਕੇ।
ਤੇਰਾ ਤੇਰੇ ਵੀ ਆ ਰਿਹਾ।
ਨਾ ਨਾ,
ਇਹਦਾ
ਨਾ ਨਾ
ਗੱਲ ਤਾਂ ਹੋਰ ਹੈ, ਮੰਨ ਜੋ।
ਨਾ ਨਾ, ਹੋਰ ਤਾਂ ਕੀ ਗੱਲ ਹੈ?
ਦੱਸ ਦੇ ਸਾਨੂੰ, ਪਿੰਡ ਦੇ ਬੰਦੇ ਆਪਾਂ, ਦੱਸ ਦੇ।
ਨਾ ਨਾ, ਹੋਰ ਕੋਈ ਗੱਲ ਨਹੀਂ ਸ਼ਰਾ। ਓਏ ਆਹੀ ਗੱਲ ਹੈ, ਗਾਈਆਂ ਗਾਈਆਂ ਮੋੜਦਾ ਸੀ ਯਾਰ, ਕਿਹੜੀ ਗੱਲ ਹੈ ਹੋਰ? ਤੇਰਾ ਮੋੜਦਾ ਸੀ, ਗੱਲ ਤਾਂ ਤੈਨੂੰ
ਝੂਠ ਨਾ ਬੋਲ,
ਨਾ ਨਾ,
ਨਾ ਨਾ
ਸੱਚੀ ਗੱਲ ਹੈ।
ਉਹ ਗੱਪ ਮਾਰਦਾ ਏ।
ਗੱਲ ਤਾਂ ਕੋਈ ਹੋਰ ਹੈ।
ਖੜ ਜਾ, ਮੈਂ ਦੱਸਦਾ।
ਹਾਂ,
ਟੂਣਾ ਦੇ ਸਾਨੂੰ ਟੂਣਾ।
ਦਿਸ਼ਾ ਤੂੰ ਨਾ
ਪੈਰ ਵੱਜਾ ਮੇਰੇ ਬੱਚਾ।
ਬਖਤੌਰ ਦਾ ਭੈਣ ਦਾ ਯਾਰ ਪੈਰ ਵੱਜਾ, ਉੱਤੇ ਚੜ੍ਹਦਾ ਚੂਨੇ ਦੇ, ਉੱਥੇ ਚੂਨਾ ਹੋਇਆ ਪਿਆ ਸੀ ਯਾਰ ਮੇਰਾ ਸਰ।
ਤਾਂ ਅੱਛਾ, ਫਿਰ ਤਾਂ ਉੱਥੇ ਤਾਂ ਨਾਲ ਗੱਲ
ਕਿ- ਕਿੱਥੇ ਜੇ, ਕਿੱਥੇ ਜੇ?
ਆ ਪਹਿਲੇ ਪਾਸੇ ਆਪਣੇ ਖੇਤ ਵਾਲੇ ਮੋੜ ਤੇ।
ਤੁਸੀਂ ਤਾਂ ਮਰ ਗਏ ਫਿਰ।
ਕਿਵੇਂ ਹੋਇਆ?
ਉਹ ਤਾਂ ਬਾਲੀ ਕਸੂਤੀ ਚੀਜ਼ ਹੈ, ਇਹਨੂੰ ਪੁੱਛੋ ਕਿ ਨਹੀਂ।
ਉਹ ਤੁਸੀਂ ਨਹੀਂ ਬਚਦੇ। ਉਹ ਤਾਂ ਮਗਰ ਲੱਗ ਜਾਂਦੀ ਹੈ, ਉਹ ਥੋੜੀ ਛੱਡਦੀ।
ਪੈਰ ਪੈਰ ਕਿਹਦਾ ਵੱਜਿਆ? ਪੈਰ ਕਿਹਦਾ ਵੱਜਿਆ?
ਆ ਬਖਤੌਰ ਦਾ ਵੱਜਾ ਯਾਰ।
ਇਹਨੂੰ ਪਰਾਂ ਕਰ ਲੈ, ਪਰਾਂ ਪਰਾਂ।
ਬਸ ਲੈ ਜਾਓ ਇਹਨੂੰ ਤਾਂ, ਲੈ ਜਾਓ।
ਇਹ ਆ ਗਏ।
ਬਖਤੌਰ ਸੋ ਕੀ ਗੱਲ ਹੋ ਗਈ?
ਆ, ਇਹ ਤਾਂ ਪੈਣਗੇ, ਇਹਨੂੰ ਹੱਥ
ਮਰੂਗਾ ਇਹ।
ਨਾ ਛੜਾ ਓਏ, ਨਾ ਬਲੱਡ ਘਟਦਾ ਯਾਰ, ਐ ਕਿ ਖੜਾ ਹੋ ਬਖਤੌਰ।
ਨਾਲ ਲਾ। ਬਲੱਡ ਨਹੀਂ, ਇਹ ਤਾਂ ਚੀਜ਼ ਹੈ ਅਸਲ। ਆਹ ਦੇਖ।
ਉੱਥੇ ਜਾਣੋ ਦੀ ਸੱਚੀ ਪੁੱਛ ਨਹੀਂ ਰਹਿੰਦੀ ਬਲਿੰਦਰਾ।
ਉੱਥੇ ਤਾਂ ਬਾਹਲੀ ਤੱਕ ਇਹਨੂੰ ਤਾਂ ਕਿਸੇ ਬਾਬੇ ਕੋਲ ਲੈ ਜਾਓ, ਨਹੀਂ ਤਾਂ ਮਰ ਗਿਆ ਇਹ।
ਉਹ ਤਾਂ ਬਸ ਤੁਸੀਂ
ਆ
ਇਹ ਨਹੀਂ ਬਚਦਾ।
ਕਹ
ਤੜਕੇ ਕਰਾਵਾਂਗੇ ਰੱਬ ਰੱਬ। ਬਖਤੌਰ ਸੋ ਹੁਣ ਤਾਂ ਠੀਕ ਹੈ।
ਨਾ ਨਾ, ਗੱਡੀ ਬੁੱਕ ਕਰਾ, ਲੈ ਜਾ ਇਹਨੂੰ ਹੁਣੀ
ਹੁਣ ਨਾ ਲੈ ਜਾ ਛੁੱਟ।
ਨਾ ਨਾ, ਹੁਣੇ ਲੈ ਜਾਓ ਤਾਂ ਚੰਗੇ ਰਹਿ ਜਾਓਗੇ, ਨਹੀਂ ਸਵੇਰੇ ਤੱਕ ਇਹ ਤਾਂ ਨਹੀਂ ਬਚਦਾ।
ਲੈ ਜਾ।
ਨਾ ਛੜਾ, ਗੱਲ ਤਾਂ ਉੱਥੇ ਪੱਕੀ ਆ ਜੱਟ ਚ ਘੁੰਗਰੂ ਜਿਹਾ ਵੀ ਛੜਕਦਾ ਸੀ ਯਾਰ।
ਤੁਹਾਡੇ ਮਗਰ ਹੀ ਆਈਏ, ਮੰਨ ਜੋ।
ਮਗਰ ਤਾਂ ਕੀ ਆਉਣੀ ਆ ਯਾਰ।
ਤਾਂ ਹੀ ਭੱਜੇ ਆਉਂਦੇ ਹੋ
ਹਾਂ, ਹੁਣ ਵੀ ਆਪਾਂ ਇਹਨਾਂ ਕੋਲ ਨਾ ਖੜ ਬਈ,
ਇਹ
ਹਨਾ
ਆਪਾਂ ਚੱਲ।
ਉਹ ਆ ਗਿਆ ਛੜਾ ਸੀ।
ਤੁਸੀਂ ਬਾਗਲੇ ਵਾੜੀ ਆ ਸਾਡੇ ਤੋਂ।
ਹਾਂ, ਹੋਰ ਤਾਂ ਕੋਈ ਗੱਲ ਨਹੀਂ, ਆ ਜਾ ਬਖਤੌਰ।
ਹਾਂ।
ਟੱਪ ਟੱਪ।
ਹੁਣ ਤਾਂ ਜਵਾਕਾਂ ਨੇ ਵੀ ਕਹਤਾ ਗੱਲ ਸੱਚੀਓ ਆ ਓਏ।
ਮੈਂ ਤਾਂ ਆਪਣਾ ਆਵਾਜ਼ ਯਕੀਨ ਪੱਕਾ ਹੈਗਾ।
ਇਹ ਭੂਤਨੀਆਂ ਤੇਰੇ ਤੇ ਛਾਇਆ ਤਾਂ ਨਹੀਂ ਕਰਦੀ ਓਏ?
ਛਾਇਆ ਕਿ ਮੇਰੇ ਤੇ ਪੂਰਾ ਪਰਛਾਵਾਂ ਹੀ ਕਰ ਗਈ।
ਭੈਣ ਦਾ ਯਾਰਾ ਸੱਚੋਂ ਆ, ਦੇਖ ਮੇਰਾ ਪੱਗ ਜੀ ਹਿੱਲੀ ਜਾਂਦੀ ਹੈ ਯਾਰ, ਮੈਨੂੰ ਲੱਗਦਾ ਭੂਤਨੀ ਸਿਰ ਤੇ ਆ ਚੜੀ ਯਾਰ।
ਮੈਨੇ ਮੇਰੇ ਲੱਤਾਂ ਜਾ ਰਹੀ ਆ।
ਆ ਜਾ, ਭੱਜ ਕੇ ਚਲੀ ਗਿਆ ਘਰੇ।
ਹੋ ਜਾ।
ਭੈਣ ਤੋਂ ਮੈਨੂੰ ਤਾਂ ਬੜਾ ਡਰ ਲੱਗੀ ਜਾਂਦਾ ਓਏ। ਐਂ ਜੱਟ ਤੇ ਖੁਰਕਾਵੇ ਜਾਨੋ ਦੀ ਛਾਇਆ ਤੇ ਆਪਣੇ ਵਿੱਚ ਮਰ ਜਾਂਦੀ ਹੈ ਭੂਤਨੀ।
ਤਾਂ ਚੜਦੀ ਤਾਂ
ਭੈਣ ਦਾ ਯਾਰਾ ਮੇਰੇ ਤਾਂ ਪੱਟ ਤੇ ਖੁਰਕ ਹੋਣ ਲੱਗ ਗਈ ਓਏ।
ਮੇਰੇ।
ਆ ਜਾ ਟੱਪ ਚੱਲ, ਤੇਲ ਤੂੰ ਲਾ ਲਿਆ ਕਰੋ ਜੀ ਕਿ ਨਹਾ ਲਿਆ ਉਹ ਗਰਮ ਪਾਣੀ ਨਾਲ।
ਆਇਆ ਭੱਜ ਨਹਾਵਾਂਗੇ।